ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ। ਆਸਟ੍ਰੇਲੀਆ। ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਤੇ ਮੈਂ ਆਸ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਮਿੱਤਰੋ, ਆਪਾਂ ਵੀ ਪੂਰੇ ਘੈਂਟ ਆ। ਤੇ ਅੱਜ ਫੇਰ ਆਪਾਂ ਇੱਕ ਹੋਰ ਟਰਾਲੀ ਵਾਲੇ ਮੇਲੇ ਤੇ, ਆਪਣੇ ਨੇੜੇ ਹੀ ਸੀਗਾ ਰਾਣਾ ਸਾਹਿਬ ਕੋਲੇ ਘਲੋਟੀ ਪਿੰਡ। ਤੇ ਅੱਜ ਆਪਾਂ ਆਪਦੀ ਨਵੀਂ ਰਾਈਡ ਤੇ ਆਏ ਆ। ਉਦਾਂ ਦਬਰਾਜ ਬਾਈ ਵਾਲੀ ਤੇ ਸੀ, ਤੇ ਅੱਜ ਆਪਾਂ ਨਵੀਂ ਰਾਈਡ ਤੇ, ਤੇ ਨਾਲ ਮੇਰੇ ਬਾਈ ਮੋਟਾ ਹੀ ਹੁੰਦਾ ਹਨਾ। ਤੇ ਜਿੱਥੇ ਵੀ ਅਸੀਂ ਜਾਂਦੇ ਆ ਮੇਲੇ ਮੂਲੇ ਤੇ, ਚੱਲ ਅਸੀਂ ਇਕੱਠੇ ਦੇਖਣ ਜਾਂਦੇ ਆ। ਇਹ ਵੀ ਥੋੜਾ ਘੱਟ ਵਿਹਲਾ ਹੁੰਦਾ, ਆਪਾਂ ਵੀ ਥੋੜੇ ਘੱਟ ਵਿਹਲੇ ਹੁੰਦੇ ਆ। ਤੇ ਆਜੋ ਫਿਰ ਚੱਲਦੇ ਆ, ਦੇਖਦੇ ਆ ਮੇਲਾ, ਨਾਲੇ ਤੁਹਾਨੂੰ ਦਿਖਾਉਨੇ ਆ। ਤੇ ਨਾਲੇ ਆਪਣੇ ਟਰੈਕਟਰ ਗਏ ਵੇ ਉੱਥੇ, ਜੱਗੀ ਬਾਈ ਹੁਣੀ ਲੈ ਕੇ ਗਏ ਵੇ ਟਰੈਕਟਰ। ਤੇ ਮੇਰੇ ਹਿਸਾਬ ਨਾਲ ਉਹ ਤਾਂ ਚੱਲ ਗਏ ਆ ਨਾ ਟਰੈਕਟਰ, ਚੱਲ ਹਟੇ। ਤੇ ਆਪਾਂ ਥੋੜਾ ਲੇਟ ਸੀਗੇ ਕਿਉਂਕਿ ਆਪਾਂ ਗੱਡੀ ਲਿਆਂਦੀ ਹੈ ਨਵੀਂ ਆਪਾਂ ਕੀ ਆ।
ਆ ਮਾਜਰੀ ਉਹਨਾਂ ਦਾ 911।
ਤੇ ਮਿੱਤਰੋ, ਜਿਹਨੇ ਟੂਰ ਐਂਡ ਟਰੈਵਲਰ ਕਿਤੇ ਕਰਨਾ ਹਨਾ, ਇਹ ਦਿੱਲੀ ਏਅਰਪੋਰਟ ਵਗੈਰਾ ਕਿਤੇ ਵੀ ਜਾਣਾ, ਆਪਣੇ ਨਾਲ ਕੰਟੈਕਟ ਕਰ ਸਕਦਾ ਹਨਾ। ਤੇ ਨਾਲੇ ਮਿੱਤਰੋ, ਨਵੀਂ ਗੱਡੀ ਦੀਆਂ ਵਧਾਈਆਂ ਵਧਾਈਆਂ ਦੇ ਦਿਓ ਕਮੈਂਟਾਂ 'ਚ। ਤੇ ਆਜੋ ਫਿਰ ਨਾਲ ਤੁਹਾਨੂੰ ਮੇਲਾ ਦਿਖਾਉਨੇ ਆ।
ਆ ਬਲਦੇਵ ਉਹਨਾਂ ਦਾ 911।
ਬਲਦੇਵ ਮਾਜਰੀ ਹੁਣਾਂ ਦਾ 911 ਦੇਖੋ ਜਾਂਦਾ ਮੂਹਰੇ। ਤੇ ਨਵੀਂ ਗੱਡੀ ਦੇ ਪਹਿਲਾ ਟੂਰਨਾਮੈਂਟ ਦੇਖਣ ਆਏ ਆ। ਟੂਰਨਾਮੈਂਟ ਦੇਖਿਆ ਕਰਾਂਗੇ, ਪਰ ਘੱਟ ਦੇਖਿਆ ਕਰਾਂਗੇ, ਘੱਟ ਐਂ ਦੇਖਿਆ ਕਰਾਂਗੇ, ਕਿਉਂਕਿ ਹੁਣ ਕੰਮ ਦੀ ਥੋੜੀ ਖਿੱਚ ਰਿਹਾ ਕਰੂਗੀ, ਗੇੜੇ ਗੂੜੇ ਵੀ ਲਾਉਣੇ ਕਰਨੇ ਹਨਾ। ਤੁਹਾਨੂੰ ਪਤਾ ਵਾ ਕੰਮ ਵੀ ਜ਼ਰੂਰੀ ਆ ਤੇ ਮੇਲੇ ਵੀ ਤਾਂ ਜ਼ਰੂਰੀ ਹੈਗੇ ਆ ਉਹ ਤਾਂ। ਚਲੋ ਆਜੋ ਫਿਰ ਦੇਖਦੇ ਆ ਮੇਲਾ। ਲੋ ਜੀ ਮਿੱਤਰੋ, ਆ ਗਿਆ ਮੇਲੇ 'ਚ। ਤੇ ਉਧਰ ਖੜਾ ਟਰੈਕਟਰ ਜੱਗੀ ਬਾਈ ਵਾਲਾ ਪਾ ਗਿਆ ਦੂਜਾ ਨੰਬਰ 50 50 ਡੀ, ਤੇ ਪਹਿਲਾਂ ਗਿੱਲੀ ਨੈਣ ਦਾ। ਤੇ ਆਜੋ ਮਿਲਦੇ ਆਪਣੇ ਬੰਦਿਆਂ ਨੂੰ। ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ। ਹੋਰ ਬਾਈ ਕਿਵੇਂ ਆ, ਠੀਕ ਆ? ਕਿਵੇਂ ਬਾਈ, ਵਧਾਈਆਂ ਹੋ ਗਈਆਂ ਜੀ।
ਵਧਾਈਆਂ ਤੁਹਾਨੂੰ ਦਵਾ ਵਧਾਈਆਂ ਬਾਈ।
ਗੜਤਾ ਝੰਡਾ ਫਿਰ ਅੱਜ।
ਅੱਜ ਫਿਰ ਮੈਨੂੰ ਅੱਕ ਗਿਆ।
ਅੱਜ ਫਿਰ ਤੈਨੂੰ ਕਰਨਾ ਪੈ ਗਿਆ ਕੁਛ ਨਾ ਕੁਛ। ਠੀਕ ਆ। ਇਹਨੇ ਪਾਇਆ ਦੂਜਾ ਨੰਬਰ ਅੱਜ। ਲਓ ਜੀ, ਕਹਿੰਦਾ 4 ਸਿਲੰਡਰ। ਕਿੰਨਾ ਘੈਂਟ ਲੱਗਦਾ ਪ੍ਰੀਤ। ਕੰਮ ਮਿੱਤਰੋ ਜਮਾਂ ਕਿਹੜਾ ਹੋਇਆ ਪਿਆ ਵਾ।
ਦੂਜਾ ਗੇੜਾ ਹੀ ਸੋਨਾਲੀਕਾ ਦਾ। ਇਹ ਟਰਾਲੀ 50 50 ਡੀ ਵਾਲੀ ਆ।
ਹਜ਼ੂਰ ਸਾਹਿਬ ਜਾ ਕੇ ਆਈ ਆ ਇਹ।
ਹਾਂ,
ਕੱਲ ਹੀ ਆਈ ਆ ਮੁੜ ਕੇ ਹਜ਼ੂਰ ਸਾਹਿਬ ਤੇ।
ਚੰਗਾ ਕੰਮ ਲੱਗੀ ਆ ਕੇ। ਮਿੱਤਰੋ, ਕੰਮ ਬਾਹਲਾ ਕੈੜਾ ਹੋਇਆ ਪਿਆ ਵਾ। ਆਹ ਦੇਖੋ, ਦਲਦਲੀ ਬਣੀ ਪਈ ਅੱਜ ਟਰੈਕਸ ਤਾਂ ਜਮਾਂ ਹੀ ਬਹਿ ਗਈ ਆ ਟਰਾਲੀ, ਦੇਖ ਲਓ। ਕੰਮ ਬਾਹਲਾ ਕੈੜਾ ਹੋਇਆ ਪਿਆ ਅੱਜ, ਮੇਰੇ ਹਿਸਾਬ ਨਾਲ ਕੋਈ ਸਿਰੇ ਲੱਗੂਗਾ। ਜਿਹੜਾ ਸਿਰੇ ਲੱਗ ਗਿਆ ਉਹਦਾ ਨੰਬਰ ਆ। ਤੇ ਬਾਕੀ ਦੇਖੋ ਕੀ ਬਣਦਾ।
ਸੋਨਿਹਾ।
ਸਤਿ ਸ੍ਰੀ ਅਕਾਲ। ਦਾ ਰਾਜੂ ਹੈ, ਲਓ ਕਹਿੰਦੇ ਵੀ ਇਸ ਵੇਲੇ ਹਾਂਜੀ।
ਇਹ ਮਹਿਣ ਮਾਜਰੀ ਪਿੰਡ ਦਾ ਕਹਿੰਦੇ ਰਾਜੂ ਆ ਮੇਰੇ ਵੀਰੋ, ਜਿਹੜਾ ਟਰੈਕਟਰ ਚਲਾ ਰਿਹਾ ਹੈ। ਇਹ ਅਰਜਨ ਫਤਿਹਗੜ੍ਹ ਸਾਹਿਬ 605 ਘਬਰਾਹਟ ਗਰੁੱਪ ਵਾਲਿਆਂ ਦਾ ਇਹ ਰਾਜੂ ਆ ਕਹਿੰਦੇ ਮਹਿਣ ਮਾਜਰੀ ਦੀ ਧਰਤੀ ਦਾ ਮੇਰੇ ਵੀਰੋ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਹੋਈ ਪਈ ਆ ਕਮਾਲ ਮੇਰੇ ਵੀਰੋ, ਕਿ ਕਮਾਲ ਹੋਈ ਪਈ ਆ।
ਏਅਰਪੋਰਟ ਤੋਂ ਸਿੱਧਾ ਇੱਥੇ ਲੈਂਡ ਕੀਤਾ, ਧੰਨਵਾਦ ਆ। ਆਹ ਵੇਖੋ ਮਹਿਣ ਮਾਜਰੀ ਦਾ ਰਾਜੂ ਲਾਡੀ ਬਾਈ। ਉਹ ਕਮਾਲ ਕਰਦਾ ਰਿਹਾ ਰਾਜੂ, ਖਿੱਚਦਾ ਹਲੇ ਵੀ ਤੀਰ ਕਮਾਨ ਦੇ ਵਿੱਚ ਆ, ਹੁਣ ਕੁਝ ਵੀ ਹੋ ਸਕਦਾ।
ਕਿ ਅਜੇ ਤਾਂ ਯਾਰ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ, ਆਹ ਕੁਝ ਵੀ ਹੋ ਸਕਦਾ। ਮਹਿਣ ਮਾਜਰੀ ਦਾ ਰਾਜੂ ਆ। ਆਹ ਵੇਖੋ ਸਾਹਮਣੇ ਰੀਲਾਂ ਬਣਦੀਆਂ ਨੇ, ਆਹ ਰੀਲਾਂ ਬਣਦੀਆਂ ਨੇ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਹੋ ਗਈ ਆ ਕਮਾਲ, ਆਹ ਕਮਾਲ, ਆਹ ਕਮਾਲ ਮਹਿਣ ਮਾਜਰੀ ਵਾਲਿਆ।
ਉਹ ਸਲੈਂਸਰਾਂ ਚੋਂ ਅੱਗ ਨਿਕਲਣ ਲੱਗੀ ਆ, ਸਲੈਂਸਰਾਂ ਚੋਂ ਅੱਗ ਨਿਕਲਣ ਲੱਗੀ ਆ। ਉਹ ਧੂੰਆਂ ਬਰੋਲ ਹੋ ਗਿਆ, ਉਹ ਥੱਲੋਂ ਵੀ ਧੂੰਆਂ, ਉਹ ਸਲੈਂਸਰ ਚੋਂ ਵੀ ਧੂੰਆਂ, ਉਹ ਗਰਾਊਂਡ 'ਚ ਵੀ ਧੂੰਆਂ, ਪਰ ਵੀਰ ਭਨੇਰਾ ਘਲੋਟੀ ਦੇ ਵਿੱਚ ਵੀ ਧੂੰਆਂ, ਘਲੋਟੀ ਦੇ ਵਿੱਚ ਵੀ ਧੂੰਆਂ ਜੱਗਿਆ।
ਆਓ ਬੱਲੇ ਬੱਲੇ, ਧੂਆਂ ਧਾਰ ਮੇਰੇ ਵੀਰੋ, ਆਓ ਧੂਆਂ ਧਾਰ ਹੋਈ ਪਈ ਐ, ਧੂਆਂ ਧਾਰ ਹੋਈ ਪਈ ਐ। ਇਹ ਮਹਿਣ ਮਾਜਰੀ ਦਾ ਰਾਜੂ ਅੱਜ ਗੱਲਾਂ ਕਰਵਾ ਜੂ, ਆਓ ਮਹਿਣ ਮਾਜਰੀ ਦਾ ਰਾਜੂ ਅੱਜ ਗੱਲਾਂ ਕਰਵਾ ਜੂ। ਆਓ ਵੇਖੋ ਮੇਰੇ ਵੀਰੋ, ਐਨ ਕਹਿੰਦੇ ਅਰਜਨ।
ਓਏ ਅਰਜਨ ਆ, ਪੂਰਾ ਜ਼ੋਰ ਲੱਗਿਆ ਹੋਇਆ ਕਿ ਇੱਕ ਅਰਜਨ ਬੈਲੀ ਉਹ ਯਾਰਾ ਜ਼ੋਰ ਦਾ ਜਹਾਜ਼, ਓਏ ਇੱਕ ਅਰਜਨ ਬੈਲੀ ਯਾਰਾ ਜ਼ੋਰ ਦਾ ਜਹਾਜ਼। ਉਹ ਜ਼ੋਰ ਵਾਲੀ ਗੱਲ ਆ, ਇਹ ਟਰੈਕਟਰ ਨੂੰ ਕਹਿੰਦੇ ਬੈਲੀ ਦਾ ਖਿਤਾਬ ਦਿੱਤਾ। ਪਰ ਸਾਹਮਣੇ ਦੇਖੀਏ, ਉਹ ਸਾਹਮਣੇ ਜਿਵੇਂ ਹਾਵੜਾ ਐਕਸਪ੍ਰੈਸ ਦਾ ਇੰਜਣ ਕਹਿੰਦੇ ਸਟਾਰਟਿੰਗ ਵੇਲੇ ਧੂੰਆਂ ਲੈਂਦਾ ਹੁੰਦਾ ਮੇਰੇ ਮਿੱਤਰੋ, ਉਦਾਂ ਦੀ ਗੱਲਬਾਤ ਬਣੀ ਹੋਈ ਆ। ਉਹ ਖਿੱਚੋ ਮੁੰਡਿਆ, ਖਿੱਚੋ ਘਬਰਾਹਟ ਗਰੁੱਪ ਵਾਲਿਆ, ਖਿੱਚੋ ਨੌਜਵਾਨਾ, ਇਹ ਤੇਰੇ ਤੇ ਜਸ਼ਨ ਢਾਬੇ ਵਾਲਾ ਮਾਣ ਕਰਦਾ, ਤੇਰੇ ਤੇ ਸਿੰਮੀ।
ਆਹ ਤੁਹਾਡਾ ਵੀ ਧੰਨਵਾਦ ਆ, ਜੀ ਆਇਆਂ ਨੂੰ ਆਖਦੇ ਆ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਹੋ ਗਈ ਕਮਾਲ।
ਥੋੜਾ ਥੋੜਾ ਸਾਈਡਾਂ ਤੇ ਹਟ ਜਾਓ, ਸਾਹਮਣੇ ਰਾਜੂ ਆਉਂਦਾ, ਸਾਹਮਣੇ ਘਬਰਾਹਟ ਗਰੁੱਪ ਵਾਲਾ ਆਉਂਦਾ, ਸਾਹਮਣੇ ਅਰਜਨ ਆਉਂਦਾ, ਸਾਹਮਣੇ ਫਤਿਹਗੜ੍ਹ ਸਾਹਿਬ ਵਾਲਿਆਂ ਦਾ।
ਆਓ ਬੱਲੇ ਬੱਲੇ।
ਕਹਿੰਦੇ ਮੇਲਾ ਸਫਲ ਹੋ ਗਿਆ।
ਆਓ ਮੇਲਾ ਸਫਲ ਹੋ ਗਿਆ ਮੇਰੇ ਵੀਰੋ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਕਿ ਚਿੱਪ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਟ ਦਾ ਵੀ ਸਿਰਾ ਹੋ ਗਿਆ, ਝੜ ਗਈ ਟਰੈਕਟਰਾਂ ਦੀ ਟੰਡ ਮਿੱਤਰੋ।
ਉਹ ਸਾਹਮਣੇ ਕਹਿੰਦੇ ਅਪ ਹੋ ਗਿਆ ਕਿ ਅੱਧਾ ਪਿੰਡ ਦਿੰਦਾ ਯਾਰੋ ਸਾਥ ਜੱਟ ਦਾ, ਅੱਧਾ ਪਿੰਡ ਮਿੱਤਰਾਂ ਤੋਂ ਮੱਚਿਆ ਪਿਆ। ਪਰ ਦੂਜੇ ਪਾਸੇ ਦੇਖੀਏ, ਇਹ ਕਹਿੰਦੇ ਜੋਗੀ ਮਾਜਰੇ ਵਾਲਾ 3 ਮਿੰਟ 44 ਸੈਕਿੰਡ 68 ਮਾਈਕਰੋ ਜੀ, 3 ਮਿੰਟ 44 ਸੈਕਿੰਡ 68 ਮਾਈਕਰੋ ਦਾ ਸੋਹਣੀ ਪੱਟ ਕੇ ਬਾਪੂ ਆਹ ਟਰਾਲੀ ਖਿੱਚਣਾ ਸੀਜ਼ਨ ਲਾਵਾਂਗੇ।
3 ਮਿੰਟ 44 ਸੈਕਿੰਡ।
ਬਾਪੂ ਕਹਿੰਦਾ ਟਰਾਲੀ ਖਿੱਚ ਕੇ ਆਪਣਾ ਜਾ 25 ਗਿਆਲਾਂ ਦਾ ਟਰਾਲੀ ਖਿੱਚਣਾ ਤੂੰ ਜਿੱਤ ਕੇ ਹਰ ਇੱਕ ਮੇਲਾ ਪੁੱਤਰਾ, ਉਹ ਹਰ ਇੱਕ ਦਾ ਦਿਲ ਤੂੰ ਜਿੱਤਣਾ। ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਦੀ ਜਕਾਰੇ ਦੇ ਨਾਲ ਜਿਹੜੀ ਰਵਾਨਗੀ ਹੁੰਦੀ ਹੈ ਮੇਰੇ ਵੀਰੋ। ਪਰ ਦੂਜੇ ਪਾਸੇ ਵੇਖੀਏ ਆਹ ਟਰੈਕਟਰ ਇਸ ਵੇਲੇ।
ਲਓ ਦੂਜੇ ਬੰਨੇ ਦੇਖੀਏ ਮੇਰੇ ਵੀਰੋ, ਆਹ ਕਹਿੰਦੇ ਟਰੈਕਟਰ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ ਹੈ। ਆਓ ਸਾਹਮਣੇ ਦੇਖੀਏ ਨਜ਼ਾਰਾ।
ਐਨ ਕਹਿੰਦੇ ਸੋਨਾਲੀਕਾ 60 ਆ ਮੇਰੇ ਵੀਰੋ, ਇਹ ਸ੍ਰੀ ਚਮਕੌਰ ਸਾਹਿਬ ਐਨ ਕਹਿੰਦੇ ਸੋਨਾਲੀਕਾ 60 ਖੇਡ ਮੈਦਾਨ ਦੇ ਵਿੱਚ।
ਜੀ ਸਾਰੇ ਜਾਣੇ ਇਹਨਾਂ ਭਰਾਵਾਂ ਦੇ ਲਈ ਜਿਨ੍ਹਾਂ ਦੇ ਵੱਡੇ ਮਾਨ ਸਨਮਾਨ ਹੁੰਦੇ ਆ ਮੇਰੇ ਵੀਰੋ, ਵੱਡੇ ਮਾਨ ਸਨਮਾਨਾਂ ਦੀ ਗੱਲ ਹੈ। ਜਸਪ੍ਰੀਤ ਕੈਨੇਡਾ ਵਾਲਾ ਸਾਡਾ ਵੀਰ ਹਰਸ਼ ਕੈਨੇਡਾ ਤੇ ਨਾਲ ਗੁਰੀ ਆਸਟ੍ਰੇਲੀਆ ਵਾਲਾ, ਨਾਲ ਹੀ ਆਸਟ੍ਰੇਲੀਆ।
ਦੂਜਾ ਚੱਕਰ ਆ ਮਿੱਤਰੋ ਇਹਦਾ।
ਇਹ 10 ਲੱਖ ਰੁਪਏ ਭੇਜਾ ਕਰਦੇ ਆ ਮੇਰੇ ਵੀਰੋ, 10 ਲੱਖ ਭੇਜਿਆ ਇਹਨਾਂ ਵੀਰਾਂ ਨੇ। ਪਰ ਦੂਜੇ ਪਾਸੇ ਦੇਖੀਏ, ਆਏ ਹਾਏ ਓਏ, ਆਏ ਹਾਏ, ਸੋਨਾਲੀਕਾ, ਸੋਨਾਲੀਕਾ ਕਹਿੰਦੇ ਅੜਦਾ ਹੀ ਜਾਂਦਾ, ਅੜਦਾ ਹੀ ਜਾਂਦਾ ਮੇਰੇ ਵੀਰੋ।
ਬੰਦ ਹੋ ਗਿਆ ਮਿੱਤਰੋ।
ਅਗਲਾ ਜੱਗੇ ਤਿੰਨ
ਪ੍ਰੀਤ ਫਤਿਹਗੜ੍ਹ ਸਾਹਿਬ 60 49 ਜੀ।
ਤਿੰਨ ਤਿੰਨ ਸੱਟ ਕੇ ਰੱਖਿਓ ਜੀ।
ਗਿੱਲੀ ਨੈਣ ਬਿਨਾ ਬੰਪਰ ਬਈ ਸ੍ਰੀ ਚਮਕੌਰ ਸਾਹਿਬ 750।
ਲਾਈਨ ਦੇ ਉੱਤੋਂ ਅੱਗੇ ਨਹੀਂ ਟਰੈਕਟਰ ਜਾਣਾ ਚਾਹੀਦਾ। ਵੀਰੇ ਮੈਂ ਤਾਂ ਪਹਿਲਾਂ ਬੋਲਿਆ ਵੀ ਭਾਈ ਰੋਕ ਕੇ ਰੱਖੋ। ਹਾਂਜੀ, ਲਾਈਨ ਦੇ ਉੱਤੇ ਆਉਣ ਦੇ ਟਾਇਰ। ਹਾਂ, ਰੈਡੀ ਹੋ ਜੀ?
ਲਓ ਗਿੱਲੀ ਨੈਣ ਆ ਮੇਰੇ ਵੀਰੋ, ਐਨ ਕਹਿੰਦੇ ਨਰਵਾਣੇ ਦੇ ਲਾਗੇ ਜ਼ਿਲ੍ਹੇ ਜੀਂਦ ਡਿਸਟ੍ਰਿਕਟ ਦਾ ਕਹਿੰਦੇ ਦਲੋਦਾ ਪਿੰਡ ਹੈ। ਆਓ ਗਿੱਲੀ ਨੈਣ ਆ ਮੈਦਾਨ ਦੇ ਵਿੱਚ ਮੇਰੇ ਵੀਰੋ, ਮੁੰਡਾ ਹਰਿਆਣੇ ਵਾਲਾ ਕਰਦਾ ਹੋਇਆ ਕਮਾਲ। ਆਓ ਦੌੜਦਾ ਹੋਇਆ ਟਰੈਕਟਰ, ਐਨ ਕਹਿੰਦੇ ਕਮਾਲ ਹੋਈ ਪਈ ਆ। ਇਹ ਵੀ ਕਹਿੰਦੇ ਗਿੱਲੀ ਨੈਣ ਆਓ ਪੰਜਾਬ ਦੇ ਮੇਲਿਆਂ ਉੱਤੇ ਛਾਇਆ ਹੋਇਆ। ਭਾਵੇਂ ਕਹਿੰਦੇ ਟਰੈਕਟਰ ਤਵੀਆਂ ਦੀ ਗੱਲ, ਭਾਵੇਂ ਟੋਚਨਾਂ ਦੀ ਗੱਲ, ਪਰ
ਕਿ ਅੱਗੇ ਮੁਸ਼ਕਲਾਂ ਦੇਖ ਜਿਹੜੇ ਡਰਦੇ ਆ, ਉਹਨਾਂ ਪੱਲੇ ਪੈਣ ਖੱਜਲ ਖੁਆਰੀਆਂ। ਉਹਨਾਂ ਸੋਚਿਆ ਕਿ ਅਸੀਂ ਅੱਗੇ ਵਧਣਾ, ਜਿਨ੍ਹਾਂ ਸ਼ੁਰੂ ਤੋਂ ਹੀ ਕੀਤੀਆਂ ਤਿਆਰੀਆਂ, ਉਹ ਸੂਰਜ ਦੇ ਸੇਕ ਤੋਂ ਨਹੀਂ ਡਰਦੇ। ਜਿਨ੍ਹਾਂ ਅੰਬਰਾਂ 'ਚ ਭਰੀਆਂ ਉਡਾਰੀਆਂ, ਜਿਨ੍ਹਾਂ ਹੌਸਲੇ ਬੁਲੰਦ ਰੱਖੇ ਧੀਰਿਆ, ਉਹਨਾਂ ਹਰ ਖੇਤਰ 'ਚ ਮੱਲਾਂ ਮਾਰੀਆਂ।
ਉਹਨਾਂ ਹਰ ਖੇਤਰ ਦੇ
ਭਰਾ ਦੇ ਭੋਲਾ ਮੇਰੇ ਵੀਰੋ, ਆਓ ਸਾਹਮਣੇ।
ਬੱਲੇ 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 ਬੱਲੇ, ਆਓ ਬੱਲੇ ਬੱਲੇ ਹੋ ਗਈ ਆ। ਲੈ ਵੀ ਬਰਿੰਦਰ ਦਲੋਦੇ ਵਾਲਿਆ, ਓਏ ਇੰਜ ਗੱਲ ਨਹੀਂ ਬਣਨੀ, ਇਹਦੇ ਗੇਰ ਗੂਰ ਜੇ ਪਾ ਲਾ, ਓ ਕਿੱਲੀ ਕੁੱਲੀ ਨੱਪ ਲਾ ਮੁੰਡਿਆ, ਓ ਕਮਾਲ ਕਰਨੀ ਪੈਣੀ ਆ। ਆਓ ਵੇਖੋ ਸਾਹਮਣੇ ਗਿੱਲੀ ਨੈਣ ਉਸਤਾਦ ਜੀ।
ਓਏ ਗੁੱਲੀ ਲੈਣ ਜਾਂਦਾ ਤਨੂ ਪੰਧੇਰ ਜੀ। ਆਹ ਦੇਖੋ ਉਹਨਾਂ ਦੇ ਟਰੈਕਟਰ ਦਾ ਤੋਰਾ ਦੇਖੋ, ਐਨ ਕਹਿੰਦੇ ਖਾਲਸਾਈ ਨਿਸ਼ਾਨ ਉਹ ਝੂਲਦੇ ਜਾ ਰਿਹਾ ਕਿ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਝੂਲਦੇ ਨਿਸ਼ਾਨ।
ਧਰਤੀ ਮੇਰੇ ਵੀਰੋ, ਆਲਮ ਵਾਲਾ ਕਲਾ ਦੂਜੇ ਬੰਨੇ ਦੇਖੀਏ।
ਆਓ ਭਰਾਦਾ ਬਰੋੜਾ,
ਐ ਨਾ ਵਾਧਾ ਹੀ ਜਾਂਦਾ।
ਓਏ ਕੌਣ ਆਉਂਦਾ?
ਉਹ ਪ੍ਰਿੰਦਰ ਆਉਂਦਾ,
ਮੇਲਾ ਘਲੋਟੀ ਪਿੰਡ ਦਾ,
ਉਹ ਚਾਜਿਆ ਚੜਦਾ।
ਚੜਦਾ ਚੜਦਾ ਚੜਦਾ।
ਹੋ ਗਈ ਕਮਾਲ।
ਉਹ ਕਹਿੰਦੇ ਕਿੱਲੀ ਗਿੱਲੀ ਹੋ ਗਈ ਮੇਰੇ ਵੀਰੋ, ਕਿੱਲੀ ਗਿੱਲੀ ਹੋ ਗਈ।
ਆਹ ਕਿੰਨੀ ਕਿੰਨੀ ਹੋਈ ਪਈ ਆ। ਉਹ ਬੱਲੇ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਬੱਲੇ।
ਇਹਦਾ ਸਮਾਂ ਜੀ 3 ਮਿੰਟ 26 ਸੈਕਿੰਡ 75 ਮਾਈਕਰੋ ਜੀ। 3 ਮਿੰਟ 26 ਸੈਕਿੰਡ 75 ਮਾਈਕਰੋ ਦਾ ਸਮਾਂ ਲੱਗਿਆ। ਇਹ ਕਹਿੰਦੇ
ਦਮਨ ਘਲੋਟੀ ਦਾ ਬਹੁਤ ਵੱਡਾ ਧੰਨਵਾਦ ਆ। ਫਿਰ ਕਹਿੰਦੇ ਹੈਪੀ ਬਾਈ ਕਹਿੰਦੇ ਠੋਕ ਵਜਾ ਕੇ ਧੰਨਵਾਦ ਕਰ ਲਓ। ਸੱਚੇ ਮਨੋਂ ਤਨ ਮਨ ਦੇ ਨਾਲ ਕਹਿੰਦੇ ਸੇਵਾ ਕੀਤੀ ਹੈ ਸਾਡੇ ਵੀਰ ਨੇ, ਬਹੁਤ ਵੱਡਾ ਧੰਨਵਾਦ ਆ ਵੀਰ ਦਾ।
ਹੈਲੋ।
ਫੇਰ ਕਹਿੰਦੇ ਇੱਥੇ ਗੱਲ ਕਹਿਣੀ ਬਣਦੀ ਆ ਲੈ ਵੀ ਲਾਡੀ ਬਾਈ ਹੈਪੀ ਕੈਲਗਰੀ ਵਾਲਾ ਦਾ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਧਰਤੀ ਦਾ ਦੂਜੇ ਬੰਨੇ ਆਉ ਜਾਂਦਾ ਪ੍ਰੀਤ ਮੇਰੇ ਵੀਰੋ, ਬੁੱਕਦਾ ਹੀ ਜਾਂਦਾ।
ਆਓ ਬੁੱਕਦਾ ਹੀ ਜਾਂਦਾ ਗੱਗੀ ਨਿਜ਼ਾਮਪੁਰ ਤੇ ਪ੍ਰੀਤ ਨਿਜ਼ਾਮਪੁਰ, ਮਨੀ ਗਿੱਲ ਨਿਜ਼ਾਮਪੁਰ, ਉਹ ਵੀਰ ਆਏ ਹੋਏ ਆ, ਧੰਨਵਾਦ ਆ ਸਾਡੇ ਵੀਰਾਂ ਦਾ।
ਹਾਂ, ਕਿ ਨਾਭੇ ਵਾਲਿਆਂ ਦਾ, ਕਿ ਨਾਭੇ ਵਾਲਿਆਂ ਦਾ ਆ ਗਿਆ ਪ੍ਰੀਤ ਓਏ, ਕਹਿੰਦਾ ਪਿੰਡ ਤੱਕ ਲੈ ਜਾਊਂਗਾ ਘੜੀਸੋ।
ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਆਓ ਆਉਂਦਾ ਕਹਿੰਦੇ ਪ੍ਰੀਤ ਸ੍ਰੀ ਫਤਿਹਗੜ੍ਹ ਸਾਹਿਬ ਵਾਲਿਆਂ ਦਾ ਪ੍ਰੀਤ ਮੇਰੇ ਵੀਰੋ, ਦੇਖਦੇ ਆ ਮੈਦਾਨ ਦੇ ਵਿੱਚ
ਉਹ ਕਹਿੰਦੇ ਫਤਿਹਗੜ੍ਹ ਸਾਹਿਬ ਵਾਲਿਆਂ ਦਾ ਪ੍ਰੀਤ ਆ ਰਿਹਾ ਮੇਰੇ ਵੀਰੋ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ। ਉਹ ਪ੍ਰੀਤ ਭੱਜਿਆ ਹੀ ਆਉਂਦਾ। ਆਹ ਦੇਖੋ ਦੇਖੋ, ਆਹ ਦੇਖੋ ਦੇਖੋ, ਆਹ ਗਰਾਊਂਡ ਦੇ ਵਿੱਚ ਅੱਗ ਤੁਰੀ ਜਾਂਦੀ ਹੈ। ਆਹ ਦੇਖੋ ਗਰਾਊਂਡ ਦੇ ਵਿੱਚ ਅੱਗ ਤੁਰੀ ਜਾਂਦੀ ਹੈ ਮੇਰੇ ਵੀਰੋ।
ਅੱਗ ਬਲੀ ਪਈ ਆ ਮੇਰੇ ਵੀਰੋ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਹੁੰਦੀ ਹੋਈ ਕਮਾਲ ਇਹ ਪ੍ਰੀਤ ਆ। ਆਓ ਵੇਖੋ ਕਹਿੰਦੇ ਰਾਜੂ ਰਾਜੂ ਹੋਈ ਪਈ।
ਲਓ ਗੱਲਾਂ ਵੱਖਰੀਆਂ ਨੇ। ਉਹ ਪ੍ਰੀਤ ਪ੍ਰੀਤ ਖਿੱਚੋ ਜਵਾਨਾ, ਬਹੁਤਾ ਜ਼ੋਰ ਲੱਗਾ ਹੋਇਆ। ਟਰਾਲੀ 'ਚ ਮਿੱਟੀ ਵੀ ਘੱਟ ਹੀ ਲੱਗਦੀ ਆ, ਪਰ ਮੋਡੀਫਿਕੇਸ਼ਨ ਢੀਂਡਸੇ ਇਹ ਕਹਿੰਦੇ ਜ਼ੋਰ ਬਹੁਤ ਲਵਾ ਰਹੀ ਹੈ ਦਲਵੀਰ ਸਿੰਘ ਜੀ, ਇਹ ਜ਼ੋਰ ਬਹੁਤ ਲਵਾ ਰਹੀ ਹੈ ਟਰਾਲੀ। ਪਰ ਦੂਜੇ ਪਾਸੇ ਦੇਖੀਏ, ਇਹ ਕਹਿੰਦੇ ਕੌਂਦੇ ਟਰੈਕਟਰਾਂ ਦਾ ਗੱਡਾ ਗਹਿ ਕੀਤਾ ਹੋਇਆ। ਕਰਮਜੀਤ ਮਾਵੀ ਕੈਨੇਡਾ ਵੱਡਾ ਮਾਨ।
ਸੋਨਾਲੀਕਾ ਲਾਲ, ਸ੍ਰੀ ਚਮਕੌਰ ਸਾਹਿਬ, ਸੋਨਾਲੀਕਾ 60 ਮੇਰੇ ਵੀਰੋ। ਇਹ ਟਰੈਕਟਰ ਜਿਹੜੇ ਮੈਦਾਨ ਦੇ ਵਿੱਚ ਆ ਜਾਣਾ। ਪਿੰਦਰ ਖਾਨਪੁਰ ਨੂੰ ਬੇਨਤੀ ਆ, ਪ੍ਰੀਤ ਲੈ ਕੇ ਆ ਜਾਵੇ। ਦੀਪਾ ਹਰਨਾਮਪੁਰੀਆ ਨੋਵੋ 605, ਧੰਨ ਧੰਨ ਰਾਜਾ ਸਾਹਿਬ, ਸੋਨਾਲੀਕਾ ਲਾਲ, ਇਹ ਗਰਾਊਂਡ ਦੇ ਵਿੱਚ ਆ ਜਾਣ। ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ।
ਹਾਏ ਹਾਏ, ਇੱਥੋਂ ਸਾਲਾ
3 ਮਿੰਟ 50 ਸੈਕਿੰਡ 10 ਮਾਈਕਰੋ।
ਬਹੁਤ ਬਹੁਤ ਧੰਨਵਾਦ ਆ ਸਾਡੇ ਭਰਾ ਦਾ।
3 ਮਿੰਟ 50 ਸੈਕਿੰਡ 10।
ਬਹੁਤ ਵੱਡਾ ਧੰਨਵਾਦ। ਆਓ ਜੀ ਪਿੰਦਰ ਖਾਨਪੁਰ ਪ੍ਰੀਤ।
ਸ੍ਰੀ ਚਮਕੌਰ ਸਾਹਿਬ ਦੇ ਲਾਗੇ ਡਾਹਰ ਪਿੰਡ ਦੇ ਵਿੱਚ ਮੇਰੇ ਵੀਰੋ ਪਹਿਲੀ ਵਾਰ ਮੈਚ ਖੇਡਦੇ ਹੋਏ ਤੇ ਪਹਿਲਾ ਨੰਬਰ ਪ੍ਰਾਪਤ ਕੀਤਾ ਸੀ। 2 ਮਿੰਟ 1 ਸੈਕਿੰਡ ਦੀ ਜਿਹੜੀ ਉਹ ਬਣੀ ਸੀਗੀ ਮੇਰੇ ਵੀਰੋ, ਮੈਰਿਟ ਬਣੀ ਸੀਗੀ। ਆਹ ਟਰੈਕਟਰ ਦਾ ਨੰਬਰ ਬਣਿਆ ਸੀਗਾ। ਇਹ ਟਰੈਕਟਰ ਸ੍ਰੀ ਚਮਕੌਰ ਜੱਗੀ ਆ, ਕੂਲੀ ਵਾਲਾ ਜੱਗੀ। ਰੋਕ ਲਓ, ਗਾਹਾਂ ਨਾ ਕੱਢਿਓ, ਫਿਰ ਪਿੱਛੇ ਘੱਟ ਮੁੜਦਾ। ਬਾਹ ਜੀ ਵਾਹ, ਰੋਕ ਲਓ ਬਿੰਦੇ, ਜਮੀ ਸੈੱਟ ਆ, ਸੈੱਟ ਆ ਕੰਮ। ਹਾਂਜੀ ਹਾਂਜੀ, ਸਾਹਮਣੇ ਦੇਖੋ, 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 ਸੋਨਾਲੀਕਾ ਜਾ ਰਿਹਾ। ਇਹ ਕਹਿੰਦੇ ਹੁਸ਼ਿਆਰਪੁਰ ਦੇ ਨਸਰਾਲਾ ਪਿੰਡ ਦੇ ਵਿੱਚ ਤਿਆਰ ਕੀਤਾ ਜਾਂਦਾ ਮੇਰੇ ਵੀਰੋ।
ਸ਼ੁਰੂ ਹੋ ਚੁੱਕੇ ਨੇ ਦੀਪਾ ਹਰਨਾਮਪੁਰੇ ਵਾਲਾ, ਅਰਜਨ 605 ਨੋਵੋ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਆਏ ਕਹਿੰਦੇ ਹਰਨਾਮਪੁਰੀਆ ਦੀਪਾ ਮੇਰੇ ਵੀਰੋ। ਇਹ ਆ ਹਰਨਾਮਪੁਰੀਆ ਦੀਪਾ ਮੇਰੇ ਵੀਰੋ, ਚੱਲੀ ਹੋਈ ਆ। ਮਾਣ ਕਰਦੇ ਆ Gopi Uppal ਵਾਲੇ, ਮਾਣ ਕਰਦੇ ਆ ਮੇਰੇ ਵੀਰ ਹਰਮਨ ਹਰੀਪੁਰੀਏ, ਆਹ ਮੁੰਡੇ ਦੀ ਖੇਡ ਦੇ ਉੱਤੇ ਮਾਣ ਕਰਦੇ ਆ।
ਬਹੁਤ ਵੱਡਾ ਮਾਣ ਕਰਦੇ ਮੇਰੇ ਵੀਰੋ। ਉਧਰ ਕਹਿੰਦੇ ਅਗਲੇ ਸਾਲ ਬੱਬੀ ਮੈਡੀਕਲ ਹਾਲ ਤੇ ਗੁਰਵੀਰ ਮੈਡੀਕਲ ਹਾਲ ਤੇ ਸਾਡਾ ਵੀਰ ਹੈਪੀ ਕੈਲਗਰੀ ਵਾਲਾ ਕਹਿੰਦੇ ਵੀ ਮੋਟਰਸਾਈਕਲ ਦਾ। ਹਰੀਪੁਰ ਬਰਨਾਲ ਵੱਲ ਨੂੰ ਜਾਈਏ, ਇਹਨਾਂ ਦਾ ਹਿਮਾਚਲ ਪ੍ਰਦੇਸ਼ ਦੇ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ ਮੇਰੇ ਵੀਰੋ। ਆਪਾਂ ਬੱਲੀ ਵਾਲੇ, ਉਹ ਬੱਲੇ ਬੱਲੇ ਵਾਲੀ ਗੱਲ ਹੁੰਦੀ ਹੋਈ ਔਰ
ਛੇਕਾ ਕੇ ਆਹ ਟਰੈਕਟਰ ਕਹਿੰਦੇ ਮੂੰਹ ਤਾਂਹ ਨੂੰ ਚੱਕਣ ਲੱਗ ਜਾਂਦਾ, ਆਹ ਜਾੜਾ ਜੀ ਕੱਢਣ ਲੱਗ ਜਾਂਦਾ। ਲਓ ਵੇਖੋ ਮੈਦਾਨ ਦੇ ਵਿੱਚ, ਪਰ ਕਹਿੰਦੇ ਹੋ ਗਈ ਕਮਾਲ, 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 ਕਮਾਲ। ਓ ਬੱਲੇ ਬੱਲੇ, ਓ ਸ਼ਾਬਾ ਸ਼ਾਬਾ, ਓ ਬੱਲੇ ਬੱਲੇ, ਓ ਸ਼ਾਬਾ ਸ਼ਾਬਾ ਹੋਈ ਪਈ ਆ। ਆਹ ਲੱਗਿਆ ਜ਼ੋਰ ਉਸਤਾਦਾ,
ਉਹ ਲੱਗਿਆ ਹੋਇਆ ਜ਼ੋਰ, ਉਹ ਮੂੰਹ ਚੱਕ ਰਿਹਾ ਟਰੈਕਟਰ। ਆਹ ਦੇਖੋ, ਆਏ ਹਾਏ ਹਾਏ, ਆਏ ਨਜ਼ਾਰਾ ਕਕਾਟ ਵਾਲਿਆ, ਆਹ ਨਜ਼ਾਰਾ ਚੰਨੀ ਹਰੀਪੁਰੀਆ, ਆਹ ਨਜ਼ਾਰਾ ਦੇਖੀ। ਇਹ ਦੀਪਾ ਹਰਨਾਮਪੁਰੀਆ, ਇਹ ਹਰਨਾਮਪੁਰੀਆ ਦੀਪਾ ਮੇਰੇ ਵੀਰੋ। ਅਰਜਨ ਰੋਮੋ ਰੋਪੜ ਜ਼ਿਲ੍ਹੇ ਦਾ ਮਾਣ ਆ ਮੁੰਡਾ। ਉਹ ਕਹਿੰਦੇ
ਇਹਨਾਂ ਦੇ ਨਾਂ ਦੇ ਉੱਤੇ ਦੌੜਦਾ ਟਰੈਕਟਰ ਰੋਟੇ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸੱਚਾ ਧੰਨਵਾਦ ਹੈ। ਬਾਈ ਜੀ, ਇੱਕ ਬੇਨਤੀ ਆ, ਆ ਜਿਹੜੇ ਗਰਾਊਂਡ ਦੇ ਵਿੱਚ ਖੜੇ ਹੋ ਭਰਾ ਵੀ ਟਰੈਕਟਰ ਮੈਦਾਨ ਦੇ ਵਿੱਚ ਲਾ ਧੰਨ ਰਾਜਾ ਸਾਹਿਬ ਜੀ ਸੋਨਾਲੀਕਾ ਲਾਲ ਮੇਰੇ ਵੀਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਆਹ ਦੌੜਦਾ ਹੋਇਆ ਟਰੈਕਟਰ ਸੋਨਾਲੀਕਾ, ਆਹ ਸੋਨਾਲੀਕਾ ਮੇਰੇ ਵੀਰੋ, ਲਾ ਮੈਦਾਨ ਦੇ ਵਿੱਚ ਹੁੰਦੀ ਹੋਈ ਕਮਾਲ।
ਵੀਰੋ, ਇਹ ਲਾਲ ਟਰੈਕਟਰ ਧੰਨ ਧੰਨ ਰਾਜਾ ਸਾਹਿਬ ਜੀ ਦੇ ਨਾਂ ਤੇ ਚੱਲਦਾ ਮੇਰੇ ਵੀਰੋ। ਆਹ ਟਰੈਕਟਰ ਇਹ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਇਹ ਮੁੰਡਾ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਲੈ ਸਾਹਮਣੇ ਦੇਖੀਏ ਮੇਰੇ ਵੀਰੋ,
ਆਓ ਚੰਨੀ ਆਉਂਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਲੱਕੀ ਡੀਜ਼ਲ ਪੰਪ ਵਾਲਿਆਂ ਦਾ ਬਹੁਤ ਵੱਡਾ ਨਾਮ ਹੈ। ਇਹ ਕਹਿੰਦੇ ਜੋ ਕਰਦੇ ਆ, ਇਹ ਕਹਿੰਦੇ ਗੱਲਾਂ ਕਰਵਾ ਦਿੰਦੇ ਆ, ਆਓ ਗੱਲਾਂ ਕਰਵਾ ਦਿੰਦੇ ਆ। ਲਓ ਖੇਡ ਮੈਦਾਨ ਦੇ ਵਿੱਚ ਆਓ ਵੇਖੋ ਕਿ ਕਮਾਲ ਹੋਈ ਜਾਂਦੀ ਆ, ਆਹ ਦੁਨੀਆ ਆਹ ਵੇਖਿਆ ਤੇ ਨਿਹਾਲ ਹੋਈ ਜਾਂਦੀ ਆ। ਸਵਾਦ ਵੱਜਿਆ ਪਿਆ। ਆਹ ਬਣਾਤਾ ਬੱਬੂ ਗਾਰਡ, ਆਹ ਬਣਾਤਾ ਬੱਬੂ ਗਾਰਡ। ਲਓ ਵੇਖੋ ਮੈਦਾਨ ਦੇ ਵਿੱਚ ਆਹ ਬੱਲੇ ਬੱਲੇ ਹੋਈ ਪਈ ਆ। ਹੁਣ ਕਹਿਣ ਨੂੰ ਜੀ ਕਰਦਾ ਕਿ ਗਰਾਊਂਡ 'ਚ ਇਉਂ ਫਿਰਦੇ ਯਾਰ ਦਾ ਨਜ਼ਰ ਨਾ ਆਵੇ, ਪਿੱਛੇ ਰਹਿ ਗਈ ਧੂੜ ਉੱਡਦੀ। ਆਹ ਗੋਪਾ ਯਾਰ ਦਾ ਨਜ਼ਰ ਨਾ ਆਵੇ, ਪਿੱਛੇ ਰਹਿ ਗਈ ਧੂੜ ਉੱਡਦੀ।
ਅਗਲੇ ਮੈਚਾਂ ਦੇ ਟਰੈਕਟਰ ਨੇ ਜਿਹੜੇ ਉਹ ਵੀ ਗਰਾਊਂਡ ਦੇ ਲਾਗੇ ਆਉਣਗੇ। ਪਰ ਦੂਜੇ ਪਾਸੇ ਦੇਖੀਏ ਇਸ ਵੇਲੇ ਉਹ ਕਹਿੰਦੇ ਕਮਾਲ ਹੋਈ ਪਈ ਆ ਮੇਰੇ ਵੀਰੋ, ਦੁਨੀਆ ਤਿਆਰ ਹੋਈ ਪਈ ਆ। ਮੇਲਾ ਪਰਮਵੀਰ ਪੰਧੇਰ ਦਾ, ਮੇਲਾ ਹੈਪੀ ਕੈਲਗਰੀ ਦਾ, ਹੈਪਾ ਉਹ ਨਾਲ ਕਹਿੰਦੇ ਤਨੂ ਦਾ ਮੇਲਾ, ਉਹ ਮੇਲਾ ਮੇਲਾ ਮੇਲਾ।
ਆਹ ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ। ਆਓ ਐਨ ਕਹਿੰਦੇ ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਆਹ ਵੇਖੋ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਤਾੜੀ ਤੂੜੀ ਮਾਰ ਦੇ।
ਉਹ ਦੇਖੋ ਪੱਠੀ ਲਾਲ, ਸਲੈਂਸਰ ਲਾਲ। ਇਹਦਾ ਟਾਈਮ ਆ ਜੀ 3 ਮਿੰਟ 15 ਸੈਕਿੰਡ 44 ਮਾਈਕਰੋ ਜੀ। 3 ਮਿੰਟ।
ਇੱਕ ਵਾਰੀ ਤਾੜੀ।
ਓ ਬੱਲੇ ਬੱਲੇ, 3 ਮਿੰਟ 15 ਸੈਕਿੰਡ 44 ਮਾਈਕਰੋ ਜੀ।
ਆਓ ਜੀ, ਸ੍ਰੀ ਚਮਕੌਰ ਸਾਹਿਬ ਸੱਲੋ ਮਾਜਰਾ ਪਿੰਡ।
USA ਵਾਲਾ ਮਨਦੀਪ ਜੁੜਿਆ ਹੋਇਆ, ਲਾਈਵ ਜੁੜਿਆ ਸਾਡਾ ਵੀਰ USA ਤੋਂ ਮਨਦੀਪ, ਜਿਹਦੀ ਯਾਰੀ ਕਹਿੰਦੇ ਹੈਪੀ ਕੈਲਗਰੀ ਦੇ ਵਾਲੇ ਨਾਲ ਆ, ਹੈਪੀ ਕੈਲਗਰੀ ਦੇ ਵਾਲੇ ਨਾਲ ਆ। ਉਧਰ ਕਹਿੰਦੇ ਲੱਕੀ ਡੀਜੇ ਆ। ਸਾਡੇ ਵੱਲੋਂ ਵੀ, ਸਾਡੇ ਤਰੂ ਭੰਡੇਰ ਵੀਰ ਵੱਲੋਂ ਵੱਡਾ ਧੰਨਵਾਦ ਆ ਸਾਡੇ ਕਹਿੰਦੇ ਗੋਪੀ ਬੁਆਣੀ ਦਾ ਮੇਰੇ ਵੀਰੋ, ਬੁਆਣੀ ਵਾਲੇ ਗੋਪੀ ਦਾ ਕਹਿੰਦੇ ਵੱਡਾ ਮਾਣ ਆ। ਪਰ ਆਹ ਟਰੈਕਟਰ ਦੇਖੋ ਜੱਗਿਆ, ਸੱਲੋ ਮਾਜਰਾ ਪਿੰਡ ਆ।
ਆਹ ਬਿੰਦਾ ਕਹਿੰਦੇ ਕਤਰੌਰ ਵਾਲਾ ਚਲਾ ਰਿਹਾ ਮੇਰੇ ਵੀਰੋ। ਅਰਸ ਹਾਸ ਮਾਣ ਕਰਦਾ, ਐਵੇਂ ਨਹੀਂ ਮਾਣ ਕਰਦਾ ਮੁੰਡੇ ਦੀ ਖੇਡ ਉੱਤੇ। ਅਰਸ ਹਾਸ ਮੇਰੇ ਵੀਰ ਨੂੰ ਸਮਝਾ ਲਾ ਮੁੰਡਿਆ, ਆਹ ਗੱਲ ਹੋਰ ਬਣ ਜਾਣੀ ਆ।
ਇਹਨੂੰ ਸਮਝਾ ਲੈ ਮੁੰਡਿਆ, ਇਹ ਅੜਵਈਆਂ ਕਰਦਾ, ਇਹ ਅੜਵਈਆਂ ਕਰਦਾ ਕਿ ਨਹੀਂ ਨਿਬੜੀ ਦਿਲਦਾਰਾ, ਉਹ ਕਰ ਲੈ ਮੋੜ ਬਣਾਈਆਂ ਵੇ। ਕਦੇ ਕਹਿੰਦੇ 1900, ਉਹ ਕਹਿੰਦੇ 93 95 ਚ ਭਿੱਟੀ ਨੇ ਗੱਲਾਂ ਕੀਤੀਆਂ ਨੇ। ਪਰ ਇਧਰਲੇ ਪਾਸੇ ਆਪਾਂ ਦੇਖੀਏ, ਸਰਪੰਚ ਗੁਰਵਿੰਦਰ ਸਿੰਘ ਜੀ ਟੀਨੂ ਸਾਹਿਬ, ਉਹ ਵੀ ਸਾਡੇ ਦਰਮਿਆਨ ਪੁੱਜੇ ਹੋਏ ਨੇ। ਔਰ ਜ਼ੋਰ ਲੱਗਿਆ ਹੋਇਆ ਪੂਰੇ
ਆਹ ਜ਼ੋਰ ਲੱਗਿਆ ਹੋਇਆ ਤਨੂ ਤੇ ਹੈਪੀ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਆ। ਐਨ ਕਹਿੰਦੇ ਆਸਾਂ ਤੋਂ ਵੱਧ ਕੇ ਸਾਥ ਦਿੱਤਾ ਸਾਡੇ ਵੀਰਾਂ ਨੇ।
ਇਹ ਆ ਗਏ।
ਲਓ ਸਾਹਮਣੇ, ਓ ਬੱਲੇ ਬੱਲੇ ਬੱਲੇ,
ਉਹ ਸਲੈਂਸਰ ਦੇ ਵਿੱਚੋਂ ਦੀ ਉਹ ਧੂੰਆਂ ਨਿਕਲਦਾ ਹੁੰਦਾ ਜੱਗਿਆ, ਮੈਂ ਤਾਂ ਅੱਗ ਨਿਕਲਦੀ ਦੇਖ ਰਿਹਾ, ਮੈਂ ਤਾਂ ਅੱਗ ਨਿਕਲਦੀ ਦੇਖ ਰਿਹਾ। ਹੈਪੀ ਕੈਲਗਰੀ ਜੀ, ਆਪਾਂ ਕਦੇ ਧੂੰਆਂ ਨਿਕਲਦਾ ਦੇਖਦੇ ਆ, ਪਰ ਸਾਹਮਣੇ ਹੁਣ ਤਾਂ ਅੱਗ ਹੀ ਨਿਕਲੀ ਜਾਂਦੀ ਆ ਕਿ ਆਹ ਔਰ ਜੱਗਿਆ, ਆਹ ਟਰੈਕਟਰ ਤੇ ਗੋਪੀ ਬੁਆਣੀ ਵਾਲਾ ਵੱਡੇ ਮਾਣ ਕਰਦਾ ਮੇਰੇ ਵੀਰੋ, ਬਵਾਣੀ ਵਾਲਾ ਕਹਿੰਦੇ ਗੋਪੀ ਮਾਣ ਕਰਦਾ ਮੇਰੇ ਵੀਰੋ।
ਵਾਲਾ ਵੱਖਰਾ
ਇਹ ਸੋਨਾਲੀਕਾ ਸ੍ਰੀ ਚਮਕੌਰ ਸਾਹਿਬ ਦੇ ਬੈਨਰ ਹੇਠ ਸੱਲੋ ਮਾਜਰੀ ਆ ਕਹਿੰਦੇ ਟਰੈਕਟਰ ਕਮਾਲ ਕਰਦਾ ਆ ਰਿਹਾ। ਖਿੱਚੋ ਮੁੰਡਿਆ, ਜ਼ੋਰ ਬਹੁਤਾ ਲੱਗਿਆ ਪਿਆ, ਬਹੁਤੀ ਮਿੱਟੀ ਵੀ ਨਹੀਂ ਪਾਉਣ ਦਿੱਤੀ।
ਮੇਰੇ ਵੀਰੋ, ਬਿੰਦਾ ਆ ਰਿਹਾ। ਉਹ ਖਿੱਚੋ ਬਿੰਦਿਆ ਖਿੱਚ, ਅਰਸ ਹਾਸ ਦਾ ਜ਼ੋਰ ਲੱਗਿਆ ਪਿਆ। ਆਹ ਵੇਖੋ ਮੈਦਾਨ ਦੇ ਵਿੱਚ, ਉਹ ਬੱਲੇ ਬੱਲੇ ਬੱਲੇ, ਉਹ ਬੱਲੇ।
ਦੂਜੇ ਪਾਸੇ ਹਾਂਜੀ ਸਰ ਜੀ, ਇਹਦਾ ਟਾਈਮ ਆ ਜੀ 3 ਮਿੰਟ 45 ਸੈਕਿੰਡ ਪੂਰੇ, 3 ਮਿੰਟ 45 ਸੈਕਿੰਡ ਪੂਰੇ। ਕਿਤੇ ਨਾ ਕਿਤੇ ਟਰੈਕਟਰ ਨੇ ਜਿਹੜੀ ਹਰਕਤ ਕੀਤੀ ਆ, ਜੇ ਉਹ ਨਾ ਦੇਖਣ ਨੂੰ ਮਿਲਦੀ।
ਹੋਇਆ ਵੱਡਾ ਮਾਣ ਕਰਦਾ ਸੁਰਿੰਦਰ ਕਹਿੰਦੇ ਜੱਸੀਆਂ ਵਾਲਾ, ਸਾਡਾ ਭਰਾ ਮਿਲਿਆ ਹੋਇਆ, ਬਹੁਤ ਵੱਡਾ ਧੰਨਵਾਦ।
ਨਰਿੰਦਰ ਆਇਆ ਕਹਿੰਦਾ ਸਰੀ ਪਿੰਡ ਵਾਲਾ।
ਸ੍ਰੀ ਚਮਕੌਰ ਸਾਹਿਬ ਸ਼ਹਿਰ ਉਹਨਾਂ ਦੀ।
ਇਹਦਾ ਮੁੰਡਾ ਬਲੌਗਰ ਆ ਭੈਣ ਦਾ ਯਾਰ, ਉਹਦੇ ਕੋਲ ਟੱਟੂ ਆ ਭੈਣ।
ਹਾਂ। ਹਾਂਜੀ ਮਿੱਤਰੋ, ਮੇਲਾ ਦੇਖ ਲਿਆ ਤੇ ਮੇਲਾ ਦੇਖ ਕੇ ਹੁਣ ਆਪਾਂ ਚੱਲਦੇ ਆ ਘਰ ਨੂੰ। ਟਾਈਮ ਹੋ ਗਿਆ 11:41 ਤੇ ਇੱਕ ਹੈਗਾ ਨੀਂਦਰੇ ਕਈ ਜਣਾਂ ਦੇ। ਤੇ ਹੁਣ ਮੇਲਾ ਦੇਖ ਕੇ ਚੱਲਦੇ ਆ ਘਰੇ, ਰੋਟੀ ਪਾਣੀ ਖਾਂਦੇ ਆ। ਤੇ ਬਾਕੀ ਅਜੇ ਫਾਈਨਲ ਮਤਲਬ ਡਿਸਾਈਡ ਨਹੀਂ ਹੋਇਆਗਾ ਵੀ ਟਰੈਕਟਰ ਕਿਹੜਾ ਵਾ,
ਰਹਿੰਦੇ ਹਜੇ ਦੋ ਤਿੰਨ
ਕਿਉਂਕਿ ਅਜੇ ਦੋ ਤਿੰਨ ਟਰੈਕਟਰ ਰਹਿੰਦੇ ਸੀ ਚੱਲਣ ਵਾਲੇ, ਅਸੀਂ ਉਹ ਦੇਖੇ ਨਹੀਂਗੇ। ਤੇ ਬਾਕੀ ਨੀਂਦ ਨੂੰ ਆਉਂਦੀ ਸੀ, ਤਾਂ ਕਰਕੇ ਸੀਗਾ ਟਾਈਮ ਨਾਲ ਘਰ ਨੂੰ ਚੱਲਦੇ ਆ। ਤੇ ਬਾਕੀ ਮਿੱਤਰੋ, ਮਿਲਦੇ ਆ ਅਗਲੇ ਮੇਲੇ 'ਚ, ਤੇ ਜੇ ਸਮਾਂ ਹੋਇਆ ਤਾਂ ਜਾਵਾਂਗੇ। ਤੇ ਜਿਹਨੂੰ ਜਿਹਨੂੰ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿੱਤਰੋ, ਥੋੜੀ ਸਪੋਰਟ ਕਰਿਆ ਕਰੋ ਯਾਰ, ਫਿਰ ਆਏ ਸਾਡਾ ਵੀ ਮਨ ਜਿਹਾ ਕਰੇ। ਜੇ ਤੁਸੀਂ ਸਪੋਰਟ ਕਰੋਗੇ ਫਿਰ ਸਾਡਾ ਵੀ ਮਨ ਪੂਰਾ ਕਰੂਗਾ ਵੀ ਹਾਂ ਯਾਰ ਅਸੀਂ ਬਲੌਗ ਬਣਾਈਏ ਤੇ ਤੁਹਾਨੂੰ ਦਿਖਾਈਏ, ਹਨਾ?
ਵੀ ਘਰ ਛੱਡ ਕੇ ਚੱਲੀਏ।
ਹਾਂ, ਚਲੋ ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਬਲੌਗ 'ਚ। ਤੇ ਮੋਗੇ ਵਾਲਾ ਮੇਲਾ ਨਾ ਕੱਲ ਨੂੰ, ਹਾਂ ਕੱਲ ਨੂੰ ਮੋਗੇ ਵਾਲਾ ਮੇਲਾ, ਉਹ ਤੁਹਾਨੂੰ ਦਿਖਾਵਾਂਗੇ।
ਕੱਲ ਹੀ।